ਸੱਤਰ ਛੇ
ਛਿਹੱਤਰ ਛਿਹੱਤਰ ਸਾਲ ਦੀ। ਵਾਹਿਗੁਰੂ ਵਾਹਿਗੁਰੂ। ਕਿੰਨੀ ਮਾਇਆ ਕਮਾਉਂਦੇ ਰੋਜ਼ ਤੇ ਬਾਬਾ ਜੀ?
ਬਾਬਾ ਜੀ ਹਾਂ ਇੰਨੇ ਕਈ ਸੌ ਬਲੀ ਡੇਢ।
ਡੇਢ ਦੋ ਸੌ ਰੁਪਈਆ ਹਨਾ?
ਹਾਂ।
ਤੇ ਸ਼ੁਕਰ ਹੋ ਹੋ ਜਾਂਦਾ ਇੰਨੇ ਚ, ਡੇਢ ਦੋ ਸੌ ਚ?
ਬਾਬਾ ਜੀ ਲੈਣ ਨਾਲ ਆਟਾ ਲੈ ਲੈਂਦਾ ਵਾ, ਥੋੜਾ ਬਹੁਤਾ ਤੇਲ ਤੂਲ ਲੈ ਲਈਦਾ ਵਾ, ਖੰਡ ਲੈ ਲਈ।
ਹਾਂ। ਤੇ ਕਦੀ ਗੁਰੂ ਤੇ ਕੋਈ ਗਿਲਾ ਹੋਇਆ? ਗੁਰੂ ਰਾਮਦਾਸ ਪਾਤਸ਼ਾਹ ਨੇ ਗਰੀਬੀ ਦਿੱਤੀ?
ਕੋਈ ਗੱਲ ਨਹੀਂ।
ਕੋਈ ਵੀ ਗਿਲਾ ਨਹੀਂ, ਭਾਵੇਂ ਗਰੀਬੀ ਹੈ?
ਨਹੀਂ।
ਨਹੀਂ।
ਕੋਈ ਗੱਲ ਨਹੀਂ।
ਸੋ ਸਿੰਘੋ, ਅਜਿਹੇ ਬਾਬੇ ਆਵੇ ਲੋ, ਸਾਨੂੰ ਕੋਈ ਨਹੀਂ ਪੁੱਛਦਾ।
ਨਹੀਂ।
ਅਸੀਂ ਵੱਡੇ ਵੱਡੇ ਲੰਗਰ ਲਾ ਤੇ ਹਨਾ ਲੋਕਾਂ ਨੂੰ ਖਵਾਤਾ, ਪਰ ਆਪਣੇ ਸਾਡੇ ਬਾਬੇ ਹੈ ਆ ਬੁੱਢੇ ਬੁੱਢੇ ਹੱਥ ਹੋ ਗਏ ਆ ਤੇ ਬੁੱਢੇ ਹੱਥਾਂ ਨਾਲ ਹੱਲੇ ਵੀ ਰਿਕਸ਼ਾ ਚਲਾਉਂਦੇ ਆ, ਪਰ ਸਾਨੂੰ ਕੋਈ ਨਹੀਂ ਪੁੱਛਦਾ।
ਹਾਂਜੀ। ਹਾਂਜੀ।
ਸਾਨੂੰ ਕੋਈ ਨਹੀਂ ਪੁੱਛਦਾ ਕਿਉਂਕਿ ਸਾਡੇ ਸਿਰਾਂ ਦੇ ਉੱਤੇ ਦਸਤਾਰ ਆ ਤੇ ਸਭ ਨੂੰ ਇਹੀ ਲੱਗਦਾ ਕਿ ਇਹ ਠੀਕ ਠਾਕ ਹੀ ਹੋਣੇ ਆ।
ਹਾਂਜੀ।
ਇੰਝ ਹੀ ਇੰਝ ਹੀ ਲੱਗਦਾ ਜੀ ਸਾਡੇ ਆ ਭਰਾਵਾਂ ਨੂੰ ਇੰਜ ਲੱਗਦਾ, ਸਾਡੇ ਜਿਹੜੇ ਨੌਜਵਾਨ ਆ, ਯੰਗਸਟਰ, ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਬਾਬੇ ਨੇ ਪੱਗ ਬੰਨੀ ਹੈ ਤਾਂ ਠੀਕ ਹੀ ਹੋਣਾ, ਰਿਕਸ਼ਾ ਚਲਾਉਂਦਾ ਪਿਆ, ਪਰ ਇਹ ਨਹੀਂ ਪਤਾ ਕਿ ਬਾਬੇ ਦੀ ਜੇਬ 'ਚ ਸਾਰੇ ਪੰਜਾਹ ਰੁਪਏ ਕਮਾਏ ਆ ਸ਼ਾਮ ਤੱਕ।
ਹਾਂ। ਹਾਂਜੀ। ਠੀਕ ਹੈ। ਹਾਂ। ਹਾਂਜੀ।
ਆ ਪੰਜਾਹ ਰੁਪਏ ਕਮਾਏ ਨਾ ਅੱਜ ਤੁਸੀਂ?
ਹਾਂ ਯਾਰ ਯਾਰ।
ਤੇ ਸਾਡੇ ਬਾਬਿਆਂ ਨੇ ਪੰਜਾਹ ਰੁਪਏ ਕਮਾਏ ਆ, ਇਹ ਨਹੀਂ ਦਿਖਦਾ। ਧੰਨ ਗੁਰੂ ਰਾਮਦਾਸ।